ਸਰ, ਇਹ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ।
ਕੀ ਗੱਲ ਹੋ ਗਈ, ਇੰਨੇ ਭਾਵੁਕ ਕਿਉਂ ਹੋ ਰਹੇ ਹੋ?
ਡਾਕਟਰ ਸਾਹਿਬ, ਜਾਣਕਾਰੀ ਦਿਓ ਮਾੜੀ ਜਿਹੀ, ਕੀ ਹੋਇਆ ਹੈ?
ਭਾਵ
ਗਰੀਬ ਲੋਕਾਂ ਦੀ ਸੇਵਾ ਕਰਨ ਵਾਲਾ ਸ੍ਰੀ ਗੁਰੂ ਰਵਿਦਾਸ ਹਸਪਤਾਲ ਹੁਣ ਬੰਦ ਨਹੀਂ ਹੋਵੇਗਾ। ਜੀ ਹਾਂ, ਬੰਗਾ ਦੇ ਪਿੰਡ ਥਾਂਦੀਆਂ 'ਚ ਬਣੇ ਇਸ ਹਸਪਤਾਲ ਨੂੰ ਕੁਝ ਦਿਨ ਪਹਿਲਾਂ ਸੀਲ ਕਰ ਦਿੱਤਾ ਗਿਆ ਸੀ, ਜਿਸ ਦੀ ਖਬਰ Central Punjab TV ਵੱਲੋਂ ਪ੍ਰਮੁੱਖਤਾ ਨਾਲ ਚਲਾਈ ਗਈ ਸੀ, ਜਿਸ ਤੋਂ ਬਾਅਦ ਹੁਣ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਹਸਪਤਾਲ ਨੂੰ ਮੁੜ ਚਾਲੂ ਕਰਵਾਉਣ ਲਈ ਅੱਗੇ ਆਈਆਂ ਨੇ। 14 ਜਨਵਰੀ ਨੂੰ ਪੰਜਾਬ ਨੈਸ਼ਨਲ ਬੈਂਕ ਨੇ ਹਸਪਤਾਲ ਦੇ ਬਾਹਰ ਕੁਰਕੀ ਦੇ ਵੱਡੇ ਵੱਡੇ ਨੋਟਿਸ ਚਿਪਕਾ ਦਿੱਤੇ ਸੀ। ਹਸਪਤਾਲ ਨੂੰ ਤਾਲਾ ਜੜਿਆ ਗਿਆ ਸੀ ਤਾਂ ਡਾਕਟਰ ਵੀ ਭਾਵੁਕ ਹੋ ਉੱਠੇ ਸੀ। ਪਰ ਹੁਣ ਜਥੇਬੰਦੀਆਂ ਨੇ ਹਸਪਤਾਲ ਦੇ ਟਰਸਟੀਆਂ ਨਾਲ ਮੀਟਿੰਗ ਕੀਤੀ ਹੈ ਅਤੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਲੋਨ ਦਾ ਇੱਕ ਇੱਕ ਪੈਸਾ ਵਾਪਸ ਕੀਤਾ ਜਾਵੇਗਾ। ਇਸ ਦੌਰਾਨ ਜਥੇਬੰਦੀਆਂ ਨੇ ਸ਼ਰਤ ਰੱਖੀ ਕਿ ਟਰਸਟ ਹੁਣ ਹਸਪਤਾਲ ਦੇ ਕੰਮਾਂ 'ਚ ਕੋਈ ਵੀ ਦਖਲ ਨਹੀਂ ਦੇਵੇਗਾ ਅਤੇ ਇਸ ਹਸਪਤਾਲ ਨੂੰ ਰਵਿਦਾਸ ਸਮਾਜ ਦੇ ਸਪੁਰਦ ਕੀਤਾ ਜਾਵੇਗਾ।
ਜੋ ਚੈਰੀਟੇਬਲ ਹਸਪੀਟਲ ਪਿੰਡ ਥਾਂਦੀਆਂ ਵਿਖੇ ਹੈ, ਉਹ ਪਿਛਲੇ ਦਿਨੀਂ ਜਦੋਂ ਇੱਕ ਬਹੁਤ ਹੀ ਘਟੀਆ ਖਬਰ ਸਮਾਜ ਦੇ ਵਿੱਚ ਆਈ ਤਾਂ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ ਔਰ ਸੰਗਤਾਂ ਬੜੀਆਂ ਦੁਖੀ ਹੋਈਆਂ, ਭਾਵੁਕ ਹੋ ਕੇ ਰੋਈਆਂ ਕਿ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਐਡਾ ਵੱਡਾ ਜਿਹੜਾ ਹਸਪੀਟਲ ਬਣਾਇਆ ਸੀ, ਉਹ ਸੀਲ ਹੋ ਗਿਆ। ਸੰਗਤਾਂ 'ਚ ਬੜਾ ਦੁੱਖ ਹੋਇਆ ਇਸ ਗੱਲ ਦਾ। ਪਰ ਉਸ ਦੁੱਖ ਨੂੰ ਦੇਖਦੇ ਹੋਏ ਅਸੀਂ ਜਿਹੜੇ ਮੈਨੇਜਮੈਂਟ ਕਮੇਟੀ ਦੇ ਮੈਂਬਰ ਸੀਗੇ, ਡਾਕਟਰ ਬੱਲ ਜੀ ਤੇ ਹੋਰ ਵੀ ਸਾਰੇ, ਅਸੀਂ ਬੈਠ ਕੇ ਇਹਨਾਂ ਦੇ ਨਾਲ ਮੀਟਿੰਗ ਹੋਈ। ਪਹਿਲਾਂ ਪਤਾ ਕਰੀਏ ਕੀ ਗਿਆ, ਵੀ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਸੀਗਾ। ਤੇ ਉਹਨਾਂ ਨੇ ਫਿਰ ਦੱਸਿਆ, ਉਹਨਾਂ ਨੂੰ ਫਿਰ ਜਦੋਂ ਗੱਲਬਾਤ ਸਾਰੀ ਹੋਈ ਵੀ ਇੱਦਾਂ ਕਰਕੇ, ਤਾਂ ਉਹਨਾਂ ਦੀ ਵੀਡੀਓ ਦੇਖ ਕੇ ਵੀ ਮਤਲਬ ਪਤਾ ਲੱਗਿਆ। ਫਿਰ ਉਹਨਾਂ ਨਾਲ ਗੱਲਬਾਤ ਕੀਤੀ ਵੀ ਦੱਸੋ ਤੁਸੀਂ ਕੀ ਕਰਨਾ ਚਾਹੁੰਦੇ ਆ। ਉਹ ਕਹਿੰਦੇ ਵੀ ਉਹਨਾਂ ਨੇ ਦੱਸਿਆ ਵੀ ਮੈਂ ਇੰਨਾ ਕਰਕੇ ਪੈਸਾ ਆ ਵੀ ਜ਼ਿਆਦਾ ਆ। ਉਹਨਾਂ ਨੂੰ ਫਿਰ ਇਹ ਕਿਹਾ ਵੀ ਤੂੰ ਜਿਹੜਾ ਪੈਸਾ ਆ, ਇਹ ਹੁਣ ਇਹਦੇ ਤੇ ਗੰਭੀਰਤਾ ਦੇ ਨਾਲ ਸਮਾਜ ਜਿਹੜਾ ਸੋਚੂਗਾ, ਐਕਸ਼ਨ ਲਊਗਾ ਵੀ ਕੀ ਕਰਨਾ ਕੀ ਨਹੀਂ ਕਰਨਾ। ਵੀ ਤੁਸੀਂ ਜਿਹੜੇ ਹੁਣ ਤੁਹਾਡੀ ਟਰਸਟ ਜਿਹੜਾ ਤੁਹਾਡਾ ਆ, ਇਹ ਹੁਣ ਤੁਸੀਂ ਸਾਈਡ ਤੇ ਹੋ ਜਾਓ, ਇਹ ਸਮਾਜ ਨੂੰ ਸੌਂਪ ਦਿਓ, ਉਹ ਜਿਹੜਾ ਸਮਾਜ ਆ ਉਹ ਦੇਖੂਗਾ ਇਹਨੂੰ। ਉਹਨਾਂ ਨੇ ਮੰਨ ਲਿਆ, ਕਹਿੰਦੇ ਠੀਕ ਆ, ਅਸੀਂ ਮਤਲਬ ਨਾ ਸਮਾਜ ਨੂੰ ਇਹ ਸਮਰਪਿਤ ਕਰ ਦਿੰਦੇ ਹਾਂ, ਅਰਪਣ ਕਰ ਦਿੰਦੇ ਆ, ਸਮਾਜ ਇਹਨੂੰ ਦੇਖੂਗਾ ਵੀ ਅਸੀਂ ਜੋ ਸਾਤੋਂ ਲਿਖਾਉਣਾ ਅਸੀਂ ਉਹ ਲਿਖਣ ਨੂੰ ਤਿਆਰ ਆ।
ਉਧਰ ਜਥੇਬੰਦੀਆਂ ਨੇ ਡੇਰਾ ਬੱਲਾਂ ਦੇ ਮੁਖੀ ਸਣੇ ਵੱਖ-ਵੱਖ ਜਥੇਬੰਦੀਆਂ ਨਾਲ ਵੀ ਗੱਲ ਕੀਤੀ, ਜਿਸ ਤੋਂ ਬਾਅਦ ਇਸ ਹਸਪਤਾਲ ਨੂੰ ਟਰਸਟ ਤੋਂ ਆਜ਼ਾਦ ਕਰਵਾ ਕੇ ਲੋਕਾਂ ਦੇ ਸਪੁਰਦ ਕਰਨ ਤੇ ਸਹਿਮਤੀ ਬਣਾਈ ਗਈ। ਉੱਥੇ ਹੀ ਜਥੇਬੰਦੀਆਂ ਦੇ ਆਗੂਆਂ ਨੇ ਹਸਪਤਾਲ ਨੂੰ ਸੀਲ ਕਰਨ ਵਾਲੇ ਅਧਿਕਾਰੀਆਂ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ।
ਤੇ ਜਿੰਨੇ ਸਾਡੇ ਪੰਜਾਬ ਦੇ ਡੇਰੇ ਆ, ਹਰ ਡੇਰੇ ਵਿੱਚ ਸਾਡੇ ਡੇਰਾ ਸੱਚਖੰਡ ਬੱਲਾਂ ਤੋਂ ਵੀ ਉਹਨਾਂ ਦੇ ਟਰਸਟੀਆਂ ਨਾਲ ਵੀ ਗੱਲਬਾਤ ਹੋਈ, ਹੋਰ ਮਹਾਂਪੁਰਸ਼ਾਂ ਨਾਲ ਹੋਈ, ਸਾਰਿਆਂ ਨੇ ਇਹੀ ਕਿਹਾ ਵੀ ਜੋ ਮਹਾਰਾਜ ਨੇ ਜਿਹੜੇ ਬੈਠੇ ਆ ਇੱਥੇ ਸਾਡੇ ਨਾਲ ਮੌਜੂਦ ਆ, ਇਹਨਾਂ ਦੀ ਜਿਹੜੀ ਜੋ ਵੀ ਸਹਿਮਤੀ ਹੋਊਗੀ ਅਸੀਂ ਸਾਰੇ ਨਵੇਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰਿਆਂ ਨੂੰ ਦੁੱਖ ਆ ਵੀ ਸਾਡੇ ਜਿਹੜੇ ਰਹਿਬਰਾਂ ਦੀ ਬੇਅਦਬੀ ਕੀਤੀ ਆ ਜਿਨ੍ਹਾਂ ਬੰਦਿਆਂ ਨੇ, ਉਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ। ਸਾਡੀ ਜਿਹੜੀ ਪਹਿਲ ਕਰ ਜਿਹੜੀ ਮੰਗ ਆ ਉਹ ਇਹੀ ਆ ਵੀ ਜਿਨ੍ਹਾਂ ਨੇ ਤਾਲਾ ਲਾਇਆ ਉਹਨਾਂ ਦੇ ਉੱਪਰ ਐਕਸ਼ਨ ਜਿਹੜੀ ਪੁਲਿਸ ਆ ਜੇਕਰ ਨਹੀਂ ਲਊਗੀ ਤੇ ਜਿਹੜਾ ਆਪਾਂ ਐਕਸ਼ਨ ਹੈ ਉਹ ਸਖਤ ਲਿਆ ਜਾਊਗਾ। ਪਰ ਇਹਨਾਂ ਨੇ ਕਿਹਾ ਵੀ ਇੱਕ ਵਾਰੀ ਬਹਿ ਕੇ ਸਾਡੇ ਨਾਲ ਇੱਕ ਵਾਰੀ ਗੱਲ ਕਰ ਲਓ ਵੀ ਜੋ ਵਿੱਚ ਹੈਗਾ, ਜੇਕਰ ਸਾਨੂੰ ਤਸੱਲੀ ਬਖਸ਼ ਨਹੀਂ ਜਵਾਬ ਮਿਲਦਾ, ਕਾਰਵਾਈ ਨਹੀਂ ਹੁੰਦੀ, ਤਾਂ ਅਗਲਾ ਐਕਸ਼ਨ ਜਿਹੜਾ ਤੁਹਾਡੇ ਮੀਡੀਆ ਸਾਹਮਣੇ ਦੱਸਾਂਗੇ।
ਤੁਸੀਂ ਇਹ ਪ੍ਰਾਪਰਟੀ ਜਿਹੜੀ ਸੀ ਇਹ ਨਿੱਜੀ ਤੌਰ ਤੇ ਸੀ ਜਾਂ ਜਿਹੜੀ ਰਜਿਸਟਰੀ ਸੀ?
ਦੇਖੋ, ਡਾਕਟਰ ਜਿਹੜੇ ਬੱਲ ਸਾਹਿਬ ਆ ਤੇ ਦੂਸਰੇ ਡਾਕਟਰ, ਚਾਰਾਂ ਬੰਦਿਆਂ ਨੇ ਦੱਸਿਆ ਵੀ ਚਾਰ ਬੰਦਿਆਂ ਦੇ ਨਾਮ ਦੇ ਉੱਪਰ ਜਿਹੜੀ ਇਹ
ਨਾਮ ਨਾਮ।
ਪ੍ਰਾਪਰਟੀ।
ਜਿਹੜੀ ਪ੍ਰਾਪਰਟੀ ਸੀ, ਉਸ ਤੋਂ ਬਾਅਦ ਪ੍ਰਾਪਰਟੀ ਖਰੀਦ ਕੇ ਜਿਹੜੀ ਜ਼ਮੀਨ ਆ, ਉਸ ਤੋਂ ਬਾਅਦ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਹਸਪੀਟਲ ਜਿਹੜਾ ਬਣਾਇਆ ਗਿਆ ਅਤੇ 2017 ਦੇ ਵਿੱਚ ਕਹਿੰਦੇ ਬਿਲਡਿੰਗ ਜਿਹੜੀ ਆ ਤਿਆਰ ਹੋ ਗਈ ਤਿਆਰ ਲਈ ਤੇ ਪਰ ਜਿਹੜਾ ਅਕਾਊਂਟ ਆ ਐਨਪੀ ਆ, ਜਿਹੜੇ ਜ਼ੋਨਲ ਅਫਸਰ ਅੰਮ੍ਰਿਤਸਰ ਆ ਸੰਜੀਵ ਗੋਇਲ ਜੀ, ਉਹਨਾਂ ਨੂੰ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਵੀ 2021 ਦੇ ਵਿੱਚ ਜਿਹੜਾ ਅਕਾਊਂਟ ਆ ਉਹ ਐਨਪੀ ਹੋਇਆ ਸੀ। ਪਰ ਅਫਸੋਸ ਦੀ ਗੱਲ ਹੈ ਵੀ ਡਾਕਟਰ ਬੱਲ ਸਾਹਿਬ ਇੰਨੇ ਚਿਰ ਤੋਂ ਜੇ ਚੱਲਦਾ ਸੀ ਮਸਲਾ ਤੇ ਇਹਨੂੰ ਪਹਿਲਾਂ ਲਿਆਉਣਾ ਚਾਹੀਦਾ ਸੀ, ਜਾਂ ਆਪਾਂ ਅੱਜ ਵੀ ਤਾਂ ਮੀਡੀਆ ਦੇ ਵਿੱਚ ਜਦੋਂ ਤਾਲਾ ਲਾਇਆ ਉਦੋਂ ਵੀ ਰੋਂਦੇ ਪਏ ਸੀ। ਤੇ ਜੇਕਰ ਉਹ ਦਮ ਹੁੰਦਾ, ਦੇਖੋ ਮੈਂ ਤਾਂ ਕਹਿੰਦਾ ਵੀ ਉਹਨਾਂ ਦੀ ਅਣਗਹਿਲੀ ਆ ਵੀ ਦੋ ਬੰਦੇ ਲਾ ਕੇ ਤਾਲਾ ਲਾਉਣ ਦੇ ਵਿਰੋਧ ਕਰਦੇ, ਆਪਣੇ ਆਪ ਨੂੰ ਸਰੈਂਡਰ ਕਰਦੇ, ਆਤਮ ਹੱਤਿਆ ਕਰਦੇ, ਤਾਂ ਦਾ ਪੂਰਾ ਸਮਾਜ ਕਹਿੰਦਾ ਵੀ ਲੈ ਵੀ ਡਾਕਟਰ ਸਾਹਿਬ ਨੇ ਸਟੈਂਡ ਲਿਆ। ਪਰ ਅੱਜ ਜਿਹੜਾ ਇੱਥੇ ਇਕੱਠੇ ਹੋਣ ਦਾ ਕਾਰਨ ਵੀ ਡਾਕਟਰ ਬੱਲ ਹੀ ਆ ਕਿ ਇਹਨਾਂ ਨੇ ਪੂਰਾ ਗੰਭੀਰਤਾ ਨਾਲ ਜਿਹੜੀ ਮੀਡੀਆ 'ਚ ਹੁਣ ਰਿਪੋਰਟ ਪਾਈ ਉਹਨਾਂ ਨੇ, ਇਹੀ ਜਿਹੜੀ ਖਬਰ ਆ ਜੇ ਆਨਲਾਈਨ ਪਹਿਲਾਂ ਹੀ ਕਰ ਦਿੰਦੇ ਤਾਂ ਅੱਜ ਸਾਡੇ ਰਹਿਬਰਾਂ ਦੀ ਬਦਨਾਮੀ ਨਾ ਹੁੰਦੀ, ਅੱਜ ਬੇਅਦਬੀ ਨਾ ਹੁੰਦੀ, ਸੋ ਅੱਜ ਸਮਾਜ ਨੂੰ ਇਕੱਠਾ ਨਾ ਹੋਣਾ ਪੈਂਦਾ।
ਪਰ ਇਹ ਸ਼ੁਰੂਆਤ ਕਰਨ ਦੇ ਡਾਕਟਰ ਨਾਮਦੇਵ ਦਾ ਵੀ ਹੱਥ ਸੀਗਾ ਉਹਨਾਂ ਨੇ।
ਦੇਖੋ, ਡਾਕਟਰ ਉਹ ਕਹਿੰਦੇ ਵੀ ਚਾਰ ਡਾਕਟਰਾਂ ਦੇ ਨਾਂ ਤੇ ਜਿਹੜੀ ਪ੍ਰਾਪਰਟੀ ਸੀ, ਆਪਾਂ ਤਾਂ ਇਹੀ ਮੰਗ ਰੱਖੀ ਆ ਵੀ ਜਿਹੜੀ ਹੁਣ ਬੈਂਕ ਨੇ ਬੈਂਕਰਪਟ ਕਰਤੀ ਆ, ਇਹ ਸਾਡੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਜਿਹੜੀ ਉਹਦੀ ਪ੍ਰਾਪਰਟੀ ਹੋਣੀ ਚਾਹੀਦੀ ਆ। ਇੱਥੇ ਦਾ ਨਵਾਂ ਜਿਹੜਾ ਟਰਸਟ ਆ ਉਹ ਬਣਾਇਆ ਜਾਊਗਾ, ਡਾਕਟਰ ਸਾਰੇ ਨਵੇਂ ਰੱਖੇ ਜਾਊਗੇ ਅਤੇ ਹਰ ਮਹੀਨੇ ਇੱਕ ਇੱਕ ਰੁਪਏ ਦਾ ਹਿਸਾਬ ਜਿਹੜੇ ਦੇਸ਼ ਵਿਦੇਸ਼ ਬੈਠੇ, ਚਾਹੇ ਦੁਬਈ 'ਚ ਬੈਠੇ ਆ, ਜਿਹੜੇ 5-5 ਰੁਪਏ ਵੀ ਦਿੰਦੇ ਚਾਹੇ 10, ਉਹ ਸਾਰਿਆਂ ਨੂੰ ਜਿਹੜਾ ਆਨਲਾਈਨ ਜਿਹੜਾ ਵੈਬਸਾਈਟ ਤੇ ਦੱਸਿਆ ਜਾਊਗਾ ਵੀ ਸਾਡੇ ਸਹਿਯੋਗ ਕੀਤਾ। ਸੋ ਆਪਣੀ ਇਹੀ ਆ ਵੀ ਇਹ ਚੀਜ਼ ਨੂੰ ਜਿਹੜਾ ਨਹੀਂ ਹੋਣਾ ਚਾਹੀਦਾ ਸੀ।
ਜਥੇਬੰਦੀਆਂ ਨੇ ਇਸ ਦੌਰਾਨ ਸਰਕਾਰ ਨੂੰ ਲੰਮੇ ਹੱਥੀਂ ਲਿਆ। ਉਹਨਾਂ ਮੰਗ ਕੀਤੀ ਕਿ ਜੇਕਰ ਹੋਰਨਾਂ ਲੋਕਾਂ ਦਾ ਸਰਕਾਰਾਂ ਕਰਜ਼ਾ ਮਾਫ ਕਰ ਸਕਦੀਆਂ ਨੇ, ਤਾਂ ਫਿਰ ਲੋਕਾਂ ਦੀ ਭਲਾਈ ਲਈ ਚਲਾਏ ਜਾ ਰਹੇ ਇਸ ਹਸਪਤਾਲ ਦਾ ਕਰਜ਼ਾ ਮੁਆਫ ਕਿਉਂ ਨਹੀਂ ਕੀਤਾ ਜਾ ਸਕਦਾ?
ਅੱਜ ਸਮਾਜ ਦਾ ਕਰਜ਼ਾ ਮਾਫ ਨਹੀਂ ਹੁੰਦਾ। ਅੱਜ ਜਿਹੜਾ ਗਰੀਬ ਕਿਰਤੀ ਲੋਕ ਹੈ ਜਿਹੜੇ ਮਜ਼ਦੂਰੀ ਕਰਦੇ, ਉਹਨਾਂ ਦਾ ਕਰਜ਼ਾ ਮਾਫ ਕਰ ਦੇਖਿਆ, ਉਹਨਾਂ 10,000 ਸਰਕਾਰ ਨਹੀਂ ਕਰਜ਼ਾ ਮਾਫ ਕਰਦੀ। ਅੱਜ ਬਾਕੀਆਂ ਦੇ ਜਿਸੇ ਸਾਡੇ ਸਮਾਜ ਦਾ ਹੋ ਸਕਦਾ, ਜਦੋਂ ਸਾਡੇ ਸਮਾਜ ਦੀ ਲੋੜ ਪੈਂਦੀ ਹੈ, ਅੱਜ ਜੇ ਨਹੀਂ ਦੇ ਸਕੇ ਡਾਕਟਰ ਸਾਹਿਬ ਤੇ ਕਰਜ਼ਾ ਮਾਫ ਨੂੰ ਸਾਨੂੰ ਮੰਗ ਕਰਨੀ ਚਾਹੀਦੀ ਆ। ਅਸੀਂ ਜਾ ਕੇ ਉੱਥੇ ਲਿਖਤੀ ਦਈਏ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਦਈਏ। ਇਹ ਤਾਂ ਆਪਣੇ ਆਪ ਸਾਡੇ ਮਿਨਿਸਟਰਾਂ ਨੂੰ ਚਾਹੀਦਾ ਵੀ ਬਾਕੀਆਂ ਦਾ ਕਰਜ਼ਾ ਮਾਫ ਹੁੰਦਾ ਤੇ ਇਹਨਾਂ ਦੇ ਕਿੱਡੀ ਕੁ ਵੱਡੀ ਗੱਲ ਸੀ।
ਜਿਹੜਾ ਤਾਲਾ ਲੱਗਿਆ ਕਰ ਪ੍ਰੋਸੈਸ ਇੱਕ ਸਾਲ ਦਾ ਪ੍ਰੋਸੈਸ ਘੱਟੋ ਘੱਟ ਹੈਗਾ ਤੇ ਮੈਂ ਨੋਟਿਸ ਭੇਜਿਆ ਹੋਣਾ, ਕਈ ਚੀਜ਼ ਭੇਜਿਆ ਹੋਣਾ ਇੱਥੇ।
ਦੇਖੋ, ਤੁਸੀਂ ਨੋਟਿਸ ਦੇਖ ਲਓ ਜਿਹੜਾ ਲੱਗਾ, ਇਹ ਸਿਰਫ ਜਿਹੜਾ ਇੱਥੇ ਦੇ ਆਫੀਸਰ ਸੀਗੇ ਉਹਨਾਂ ਦੇ ਸਾਈਨ ਆ, ਕੋਈ ਬੈਂਕ ਵੱਲੋਂ ਜਾਂ ਆਪਣੇ ਕੋਰਟ ਵੱਲੋਂ ਕੋਈ ਇੱਦਾਂ ਦੀ ਨਹੀਂ ਸੀ ਪੋਜੈਸ਼ਨ ਦੀ। ਇਹ ਸਿਰਫ ਤੇ ਸਿਰਫ ਆਪਣੇ ਇਹਨਾਂ ਨੇ ਦੇਖਿਆ ਵੀ ਡਾਕਟਰ ਬੱਲ ਸਾਹਿਬ ਜਿਹੜੀ ਪੈਰਵਾਈ ਦੇ ਪਿੱਛੇ ਕੋਈ ਬੰਦਾ ਹੈ ਨਹੀਂ, ਉਹ ਉਹ ਚੀਜ਼ ਦਾ ਫਾਇਦਾ ਚੁੱਕ ਕੇ ਇਹਨਾਂ ਨੇ ਇੱਥੇ ਸੀਲ ਕਰ ਦਿੱਤਾ।
ਦੱਸ ਦਈਏ ਕਿ ਸ੍ਰੀ ਗੁਰੂ ਰਵਿਦਾਸ ਹਸਪਤਾਲ ਕਰਜ਼ੇ 'ਚ ਡੁੱਬਿਆ ਹੋਇਆ ਸੀ। ਇਸ ਨੂੰ ਇੱਕ ਚੈਰੀਟੇਬਲ ਟਰਸਟ ਚਲਾਉਂਦੀ ਹੈ, ਜਿਸ ਨੇ ਬੈਂਕ ਤੋਂ ਲੋਨ ਲਿਆ ਸੀ, ਪਰ ਕਰੋਨਾ ਸਮੇਂ ਉਹ ਬੈਂਕ ਦੀਆਂ ਕਿਸ਼ਤਾਂ ਨਾ ਮੋੜ ਸਕੇ। ਹਸਪਤਾਲ ਸਿਰ ਹੁਣ ਕਰੀਬ 3 ਕਰੋੜ ਤੋਂ ਵੱਧ ਦਾ ਕਰਜ਼ਾ ਦੱਸਿਆ ਜਾ ਰਿਹਾ ਹੈ ਅਤੇ ਲੋਨ ਨਾ ਮੁੜਦਾ ਦੇਖ ਕੇ ਬੈਂਕ ਨੇ ਇਸ ਹਸਪਤਾਲ ਨੂੰ ਪਿਛਲੇ ਦਿਨੀ ਸੀਲ ਕਰ ਦਿੱਤਾ ਸੀ। ਬੰਗਾ ਤੋਂ ਨਰਿੰਦਰ ਮਾਹੀ, Central Punjab TV.